ਸਭ ਤੋਂ ਮੰਦਭਾਗੀ ਗੱਲ ਹੈ ਜੀ ਇਹ। ਤੁਸੀਂ ਸੀਨੀਅਰ ਲੀਡਰ ਹੋ ਮਜੀਠੀਆ ਸਾਹਿਬ, ਤੁਹਾਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਵੀਰੇ, ਤੁਸੀਂ ਸਰੈਂਡਰ ਕਰਕੇ ਤੁਸੀਂ ਆਪਣਾ ਪੱਖ ਰੱਖੋ, ਅਸੀਂ ਤੁਹਾਡੇ ਨਾਲ ਖੜਾਂਗੇ। ਜੇ ਤੁਸੀਂ ਆਪਣਾ ਪੱਖ ਰੱਖ ਕੇ ਜੇ ਸਹੀ ਪ੍ਰੂਫ ਹੋ ਗਏ ਤਾਂ ਇਹ ਐਡਵੋਕੇਟ ਕੇਤਨ ਸ਼ਰਮਾ ਤੁਹਾਡੇ ਤੁਹਾਡੇ ਪੱਖ 'ਚ ਆਊਗਾ ਸਭ ਤੋਂ ਪਹਿਲਾਂ, ਇਹ ਤੁਹਾਡੇ ਨਾਲ ਵਾਅਦਾ ਮੇਰਾ। ਤੁਹਾਨੂੰ ਨਹੀਂ ਪਤਾ ਸੀ ਤਿੰਨ ਸਾਲ ਤੋਂ ਕੋਰ ਵਰਡ ਯੂਜ਼ ਕਰ ਰਹੀ, ਤੁਸੀਂ ਕਿੱਥੇ ਸੀਗੇ?
ਹੂੰ ਜੀ।
ਤੁਹਾਨੂੰ ਘੱਟੋ ਘੱਟ ਨਹੀਂ ਤਿੰਨ ਚਾਰ ਸੌ ਪਰਚਾ ਦੇਣਾ ਪੈਣਾ ਸ਼ਾਰਟ ਲਿਸਟ ਕਰਕੇ ਨਾ ਅਕਾਊਂਟਾਂ ਤੇ, ਤਦ ਜਾ ਕੇ ਸਵਾਦ ਆਣਾ ਸੀਐਮ ਸਾਹਿਬ।
ਜੀ।
उनके एडवोकेट साहब कह रहे हैं कि जी लच्चरता फिला रही थी वो, इसलिए मार दी। आप तो शरेआम प्रवोक कर रहे हो वकील साहब उनको।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਤੇ ਚਰਚਾ ਕਰਨੀ ਬਣਦੀ ਹੈ। ਇੱਕ ਪਾਸੇ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਦੀਆਂ ਅਸ਼ਲੀਲ ਫੋਟੋਆਂ ਜਨਤਕ ਕੀਤੀਆਂ ਜਾਂਦੀਆਂ, ਦੂਜੇ ਪਾਸੇ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਸਰੈਂਡਰ ਕਰਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ। ਇੱਕ ਪਾਸੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਦੁਹਾਈ ਦੇਣ ਵਾਲੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਕੁਝ ਫਾਰਮ ਹਿੰਦੀ ਵਿੱਚ ਛਾਪੇ ਜਾਂਦੇ ਆ। ਸੋ ਪੰਜਾਬ ਦੇ ਹੋਰ ਵੀ ਤਮਾਮ ਮੁੱਦਿਆਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਉੱਘੇ ਸਿਆਸੀ ਮਾਹਿਰ, ਸ਼ਿਵ ਸੈਨਾ ਪੰਜਾਬ ਦੇ ਪ੍ਰਧਾਨ ਐਡਵੋਕੇਟ ਕੇਤਨ ਸ਼ਰਮਾ ਜੀ ਨੇ। ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਜੀ, ਸਾਰੇ ਸਰੋਤਿਆਂ ਦਾ ਸਤਿ ਸ਼੍ਰੀ ਅਕਾਲ।
ਸ਼ਰਮਾ ਜੀ, ਪਹਿਲਾ ਸਵਾਲ ਮੇਰਾ ਇਹੀ ਹੈ ਕਿ ਲੁਧਿਆਣਾ ਜਿਮਨੀ ਚੋਣ ਤੋਂ ਐਨ ਇੱਕ ਦਿਨ ਪਹਿਲਾਂ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਡਾਕਟਰ ਰਵਜੋਤ ਸਿੰਘ ਦੀਆਂ ਜੋ ਅਸ਼ਲੀਲ ਫੋਟੋਆਂ ਜਨਤਕ ਕੀਤੀਆਂ ਗਈਆਂ, ਉਸ ਤੇ ਤੁਹਾਡਾ ਕੀ ਪ੍ਰਤੀਕਰਮ ਹੈ?
ਬਹੁਤ ਮਾੜੀ ਗੱਲ ਹੈ ਵੀ ਕਿਸੇ ਵੀ ਰਾਜਨੀਤੀ, ਜਿਹੜਾ ਰਾਜਨੀਤਿਕ ਤੰਤਰ ਹੈ ਨਾ ਜੀ, ਇਹ ਬਹੁਤ ਸਫਿਸਟੀਕੇਟਿਡ ਤੇ ਰਿਸਪੈਕਟਫੁਲ ਤੰਤਰ ਹੈ, ਤਾਂ ਇਸ ਤੰਤਰ ਦੀ ਸਾਨੂੰ ਰਿਸਪੈਕਟ ਕਰਨੀ ਚਾਹੀਦੀ ਹੈ।
ਜੀ ਜੀ
ਜੇ ਮਜੀਠੀਆ ਸਾਹਿਬ ਨੇ ਦੋ ਦਿਨ ਪਹਿਲਾਂ ਕਿਸੇ ਦੀ ਪ੍ਰਾਈਵੇਟ ਫੋਟੋਜ਼, ਪਰਸਨਲ ਫੋਟੋ ਕਿਸੇ ਵੀ ਦੀ ਹੋ ਸਕ ਕਿਸੇ ਵੀ ਦੀ ਕਿਸੇ ਵੀ ਹੋ ਸਕਦੀਆਂ, ਜ਼ਰੂਰੀ ਨਹੀਂ ਹੈ ਵੀ ਉਹ ਉਹਨਾਂ ਦੀ ਹੈ, ਕਿਸੇ ਦੀ ਵੀ ਹੈ।
ਜੀ
ਤੁਸੀਂ ਉਹ ਫੋਟੋਜ਼ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਦੱਸਿਆ ਵੀ ਵੀ ਮੇਰੀ ਐਕਸ ਵਾਈਫ ਦੇ ਨਾਲ ਹੈ ਵੀ, ਤੇ ਨਾਲੇ ਏ ਆਈ ਦੀ ਵੀ ਹੋ ਸਕਦੀ ਹੈ।
ਜੀ
ਉਹਨਾਂ ਨੇ ਕਈ ਸਵਾਲ ਖੜੇ ਕਰੇ, ਪਰ ਇਹ ਇੱਕ ਕੂਟਨੀਤੀ, ਗੰਦੀ ਰਾਜਨੀਤੀ ਦੀ ਮੈਂ ਕਹੂੰਗਾ ਤਰਫ ਇਸ਼ਾਰਾ ਇਹ ਗੱਲ ਲੈ ਕੇ ਜਾਂਦਾ ਵੀ ਗੱਲ ਇਹ ਮਾੜੀ ਗੱਲ ਹੈ। ਕਿਸੇ ਦਾ ਤੁਸੀਂ ਇਦਾਂ ਉਹਨੂੰ ਬਦਨਾਮ ਨਾ ਕਰੋ। ਜੇ ਤੁਸੀਂ ਜਿੱਤਣਾ, ਤੁਸੀਂ ਮੈਰਿਟ ਤੇ ਜਿੱਤੋ, ਤੁਸੀਂ ਕੰਮ ਕਰਕੇ ਜਿੱਤੋ, ਤੁਸੀਂ ਲੋਕਾਂ ਦਾ ਦਿਲ ਜਿੱਤ ਕੇ ਤੁਸੀਂ ਇਲੈਕਸ਼ਨ ਜਿੱਤ ਸਕਦੇ ਹੋ, ਰੈਦਰ ਦੈਨ ਆ ਤੁਸੀਂ ਇਹ ਮਾੜੇ ਮਾੜੇ ਜਿਹੇ ਕੰਮ ਆਪਣੇ।
ਜੀ
ਔਰ ਨਾਲੇ ਦੂਜੀ ਗੱਲ, ਤੁਸੀਂ ਆਪਣੇ ਪੇਜ ਤੋਂ ਉਹਨੂੰ ਜਨਤਕ ਕਰ ਰਹੇ ਹੋ। ਸਭ ਤੋਂ ਮੰਦਭਾਗੀ ਗੱਲ ਹੈ ਜੀ ਇਹ। ਤੁਸੀਂ ਸੀਨੀਅਰ ਲੀਡਰ ਹੋ ਮਜੀਠੀਆ ਸਾਹਿਬ, ਤੁਹਾਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ।
ਜੀ ਸ਼ਰਮਾ ਜੀ, ਦੂਜੇ ਪਾਸੇ ਇਹਨੂੰ ਜਾਤ ਪਾਤ ਨਾਲ ਜੋੜ ਕੇ ਵੇਖਿਆ ਜਾ ਰਿਹਾ। ਡਾਕਟਰ ਰਵਜੋਤ ਦਾ ਕਹਿਣਾ ਕਿ ਉਹਨਾਂ ਦੇ ਐਸਸੀ ਹੋਣ ਕਰਕੇ, ਇਸ ਤੋਂ ਪਹਿਲਾਂ ਵੀ ਬਲਕਾਰ ਸਿੰਘ ਜੀ ਸੀ ਵਿਧਾਇਕ ਤੇ ਨਾਲ ਆਪਣਾ ਲਾਲਚੰਦ ਕਟਾਰੂਚੱਕ ਸੀ, ਉਹਨਾਂ ਦੀ ਵੀ ਇੱਦਾਂ ਦੀ ਫੋਟੋਆਂ ਜਨਤਕ ਹੋਈਆਂ ਨੇ ਵੀ ਇਹ ਕਾਸਟਿਜ਼ਮ ਕਰਕੇ ਹੋ ਰਿਹਾ ਕਿ ਐਸਸੀ ਹੋਣ ਕਰਕੇ ਸਾਨੂੰ ਦਬਾਇਆ ਜਾ ਰਿਹਾ।
ਨਹੀਂ, ਮੈਂ ਨਹੀਂ ਦੇਖੋ ਸਮਝਦਾ ਮਤਲਬ ਲੀਡਰ ਕਾਫੀ ਸੀਨੀਅਰ ਨੇ ਪੰਜਾਬ ਦੇ ਔਰ ਸਾਰੇ ਜਿਹੜੇ ਜਿੰਨੇ ਵੀ ਲੀਡਰ ਨੇ ਬੜੇ ਦਿਮਾਗੀ ਲੀਡਰ ਨੇ।
ਜੀ
ਜੇ ਅਸੀਂ ਇਹਨੂੰ ਕਾਸਟਿਜ਼ਮ ਨਾਲ ਨਾ ਜੋੜੀਏ ਤਾਂ ਜ਼ਿਆਦਾ ਬੈਟਰ ਹੈ।
ਜੀ
ਪਰ ਦੇਖੋ ਹਰਮਨ ਜੀ, ਇਹ ਫੋਟੋਜ਼, ਇਵੇਂ ਦੀ ਫੋਟੋ ਜਨਤਕ ਕਿਸੇ ਵੀ ਪਾਰਟੀ ਨੂੰ ਕਰਨੀ ਹੀ ਨਹੀਂ ਚਾਹੀਦੀ, ਚਾਹੇ ਉਹ ਕੋਈ ਵੀ ਹੋਵੇ।
ਹੂੰ
ਉਹਦੇ ਵਿੱਚ ਅਸੀਂ ਕਾਸਟਿਜ਼ਮ ਨਾ ਹੀ ਲਿਆਈਏ ਤਾਂ ਜ਼ਿਆਦਾ ਬੈਟਰ ਹੈ, ਕਿਉਂਕਿ ਕਾਸਟਿਜ਼ਮ ਜਦੋਂ ਅਸੀਂ ਇਹਦੇ ਵਿੱਚ ਲਿਆ ਲਿਆ ਇਸਮੇਂ ਐਂਟਰ ਕਰਾਏਂਗੇ, ਉਹ ਉਹ ਮੁੱਦਾ ਹੀ ਕਿਸੇ ਹੋਰ ਪਾਸੇ ਚੱਲ ਜਾਣਾ, ਉਹਦਾ ਕੋਈ ਫਾਇਦਾ ਨਹੀਂ ਹੈ।
ਜੀ
ਤਾਂ ਅਸੀਂ ਕਾਸਟਿਜ਼ਮ ਤੋਂ ਮਾੜਾ ਜਿਹਾ ਦੂਰ ਹੀ ਰਹੀਏ, ਮੇਰੀ ਸਲਾਹ ਹੈ ਵੀ ਕਾਸਟਿਜ਼ਮ ਦੀ ਗੱਲ ਅਸੀਂ ਨਾ ਕਰੀਏ, ਕਿਉਂਕਿ ਜ਼ਰੂਰੀ ਨਹੀਂ ਹੈ ਉਹ ਕਿਸੇ ਹੋਰ ਦੀ ਵੀ ਹੋ ਸਕਦੀਆਂ ਸੀਗੀਆਂ। ਜ਼ਰੂਰੀ ਨਹੀਂ ਹੈ ਵੀ ਉਹ ਐਸਸੀ ਭਰਾ ਹੀ ਸਾਡੇ ਨਿਕਲੇ, ਉਹਦੇ 'ਚ ਕੋਈ ਹੋਰ ਵੀ ਪੰਡਤ ਵੀ ਹੋ ਸਕਦੇ ਸੀ।
ਜੀ
ਉਹ ਉਹਨੂੰ ਕਾਸਟਿਜ਼ਮ ਨਾਲ ਜੋੜਨਾ ਬਿਲਕੁਲ ਅਨਐਥੀਕਲ ਹੈ, ਕੋਈ ਉਹਦਾ ਤੱਥ ਨਹੀਂ ਹੈ।
ਜੀ ਸ਼ਰਮਾ ਜੀ, ਲੱਗਦਾ ਤੁਹਾਨੂੰ ਕਿ ਇਸ ਚੀਜ਼ ਦਾ ਲੁਧਿਆਣਾ ਜਿਮਨੀ ਚੋਣ ਤੇ ਕੋਈ ਅਸਰ ਪਵੇਗਾ?
ਨਹੀਂ, ਮੈਂ ਨਹੀਂ ਸਮਝਦਾ। ਪੰਜਾਬ ਦੇ ਜਿਹੜੇ ਲੋਕ ਨੇ, ਪੰਜਾਬ ਦੀ ਜਿਹੜੀ ਜਨਤਾ ਹੈ, ਬਹੁਤ ਸਮਝਦਾਰ ਜਨਤਾ ਹੈ, ਐਜੂਕੇਟਿਡ ਜਨਤਾ ਹੈ ਔਰ ਰਾਜਨੀਤੀ ਨੂੰ ਉਹ ਸਮਝਦੇ ਨੇ। ਰਾਜਨੀਤੀ ਉਹਨਾਂ ਦੇ ਬਲੱਡ 'ਚ ਹੈ। ਪੰਜਾਬ ਦੇ ਜਿਹੜੇ ਲੋਕਾਂ ਲੋਕ ਨੇ, ਉਹਨਾਂ ਦੇ ਬਲੱਡ 'ਚ ਰਾਜਨੀਤੀ ਹੈ। ਮੈਂ ਨਹੀਂ ਸਮਝਦਾ ਵੀ ਲੋਕ ਇਹ ਮਾੜੀ ਮਾੜੀ ਚੀਜ਼ਾਂ ਨੂੰ ਸੋਚ ਕੇ ਕੋਈ ਇਫੈਕਟ ਉਹਦੇ ਤੇ VOTING ਵੋਟ ਬੈਂਕ ਤੇ ਪੈਂਦਾ। ਵੀ ਜਿਹਨੇ ਜਿਹਨੂੰ ਵੋਟ ਪਾਣੀ ਹੈ, ਉਹ ਪ੍ਰੀ ਡਿਸਾਈਡਡ ਹੁੰਦਾ, ਉਹਨਾਂ ਦੇ ਦਿਮਾਗ 'ਚ ਹੁੰਦਾ। ਤਾਂ ਦੂਜੀ ਗੱਲ, ਜਿਸ ਪਾਰਟੀ ਨੇ ਕੰਮ ਕੀਤਾ, ਚਾਹੇ ਉਹ ਭਾਵੇਂ ਆਮ ਆਦਮੀ ਪਾਰਟੀ ਹੋ, ਚਾਹੇ ਉਹ ਭਾਵੇਂ ਅਕਾਲੀ ਦਲ ਹੋਣ, ਚਾਹੇ ਉਹ ਭਾਵੇਂ ਕਾਂਗਰਸ ਹੋ, ਜਿਸ ਜਿਸ ਪਾਰਟੀ ਨੇ ਗਰਾਊਂਡ ਲੈਵਲ ਤੇ ਰਹਿ ਕੇ ਲੋਕਾਂ ਦੇ ਦੁੱਖ ਦਰਦ ਨੂੰ ਸਮਝਿਆ, ਲੋਕੀ ਉਹਨਾਂ ਨੂੰ ਹੀ ਵੋਟ ਪਾਉਂਦੇ ਨੇ।
ਜੀ ਸ਼ਰਮਾ ਜੀ, ਤੁਸੀਂ ਭਾਬੀ ਕਮਲ ਕੌਰ ਦੇ ਕਤਲ ਕੇਸ ਤੋਂ ਵਾਕਿਫ ਹੋ। ਇੱਕ ਪਾਸੇ ਦੇਖੋ ਡਾਕਟਰ ਰਵਜੋਤ ਦੀਆਂ ਅਸ਼ਲੀਲ ਫੋਟੋਆਂ ਜਨਤਕ ਹੁੰਦੀਆਂ, ਉਹ ਵੀ ਇੱਕ ਤਰ੍ਹਾਂ ਦੀ ਅਸ਼ਲੀਲਤਾ ਫੈਲਾਉਣ ਵਾਲੀ ਗੱਲ ਹੈ ਜਿਹਦਾ ਸਮਾਜ ਤੇ ਮਾੜਾ ਅਸਰ ਪੈਂਦਾ। ਦੂਜੇ ਪਾਸੇ ਭਾਬੀ ਕਮਲ ਕੌਰ ਦਾ ਕਤਲ ਕਰ ਕਰ ਦਿੱਤਾ ਜਾਂਦਾ। ਤੁਸੀਂ ਦੋਨਾਂ ਦੋ ਚੀਜ਼ਾਂ ਨੂੰ ਕੰਪੈਰੀਜ਼ਨ ਕਰਕੇ ਦੇਖਦੇ ਹੋ ਤਾਂ ਦੋਨੇ ਚੀਜ਼ਾਂ ਹੈ ਤੇ ਅਸ਼ਲੀਲਤਾ ਫੈਲਾਉਣ ਵਾਲੀਆਂ ਨਾ।
ਦੇਖੋ, ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਬਹੁਤ ਮਾੜੀ ਗੱਲ ਹੈ। ਅਸੀਂ ਇਹਦੇ ਤੇ ਡਿਬੇਟ ਕਰਦੇ ਵੀ ਅੱਛੇ ਨਹੀਂ ਲੱਗਦੇ, ਕਿਉਂਕਿ ਕਿਸੇ ਦੀ ਪਰਸਨਲ ਲਾਈਫ ਹੈ, ਅਸੀਂ ਉਹਦੇ ਤੇ ਕਮੈਂਟ ਕਰਦੇ ਨਹੀਂ ਚੰਗੇ ਲੱਗਦੇ। ਕਿਉਂਕਿ ਹੁਣ ਤਾਂ ਮੰਤਰੀ ਸਾਹਿਬ ਨੇ ਆਪ ਸਾਹਮਣੇ ਆ ਕੇ ਪੀਸੀ ਕਰਕੇ ਸਭ ਨੂੰ ਦੱਸਤਾ ਵੀ ਇਹਦਾ ਤੱਥ ਕੀ ਹੈ ਤੇ ਸੱਚ ਕੀ ਹੈ, ਉਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਔਰ ਮੇਰੇ ਮੁਤਾਬਿਕ, ਕਾਨੂੰਨ ਦੇ ਮੁਤਾਬਿਕ ਕੀ ਮੇਰੇ ਮੁਤਾਬਿਕ ਹੀ ਕਾਨੂੰਨ ਦੇ ਮੁਤਾਬਿਕ ਐਫ ਆਈ ਆਰ ਵੀ ਦਰਜ ਹੋਣੀ ਚਾਹੀਦੀ ਹੈ। ਕਿਸੇ ਦੀ personal photos you cannot, you don't have the right to publish that photos on your for from your personal page. ਤੁਸੀਂ ਨਹੀਂ ਕਰ ਸਕਦੇ, you have you don't have any right ਕਿ ਅਗਰ ਤੁਸੀਂ ਪਬਲਿਸ਼ ਕਰ ਰਹੇ ਹੋ, ਉਹ ਉਹ ਵੀ ਸਿਰਫ ਔਰ ਸਿਰਫ ਕਿਸ ਲਈ? ਸਿਰਫ ਚਾਰ ਪੰਜ ਵੋਟਾਂ ਲਈ। ਤਾਂ ਮਜੀਠੀਆ ਸਾਹਿਬ ਬਹੁਤ ਸੀਨੀਅਰ ਲੀਡਰ ਹੈ ਔਰ ਮੈਂ ਰਿਸਪੈਕਟ ਕਰਦਾ ਉਹਨਾਂ ਦੀ ਰਾਜਨੀਤੀ ਬੈਕ ਰਾਜਨੀਤਿਕ ਬੈਕਗ੍ਰਾਉਂਡ ਦੀ, ਤਾਂ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਸੀ। ਉਹ ਉਹ ਬੜਾ ਗਲਤ ਗੱਲ ਉਹਨਾਂ ਨੇ ਕੀਤੀ, ਅੱਛੀ ਨਹੀਂ ਹੈ। ਤਾਂ ਦੂਜੀ ਗੱਲ, ਜੇ ਅਸੀਂ ਅਸ਼ਲੀਲਤਾ ਨਾਲ ਕੰਪੈਰੀਜ਼ਨ ਕਰੀਏ ਤਾਂ ਦੇਖੋ, ਕੋਈ ਵੀ ਆਫ ਸੀਨ ਫੋਟੋ ਜੇ ਜਿਹੜੀ ਕੋਈ ਵੀ ਫੋਟੋਜ਼ ਨੇ, ਆਫ ਸੀਨ ਫੋਟੋਜ਼ ਹੀ ਹੈ ਉਹ ਵੀ, ਜਿਹੜੀ ਮਜੀਠੀਆ ਸਾਹਿਬ ਨੇ ਜਨਤਕ ਕੀਤੀ, ਉਹ that is obscene photo.
ਜੀ ਜੀ
Obscene photos ਉਹ ਹੁੰਦੀਆਂ ਜਿਹੜੀ ਅਸੀਂ ਜਿਹੜੀ ਨਿਊਡਿਟੀ ਨੂੰ ਸ਼ੋ ਪ੍ਰਵੋਕ ਕਰਦੀ ਹੈ, ਜਿਹੜੀ ਕਿਸੇ ਨੂੰ ਵੀ ਪ੍ਰਵੋਕ ਕਰਦੀ ਹੈ, ਜਾਂ ਕੋਈ ਦਰਸ਼ਕ ਦੇਖੂਗਾ ਉਹਨੂੰ ਤਾਂ ਉਹ ਨਿਊਡਿਟੀ ਦਿਖੂਗੀ, ਚਾਹੇ ਭਾਵੇਂ ਉਹ ਬਲਰ ਹੀ ਹੋਵੇ।
ਜੀ ਜੀ
ਹੁਣ ਜੇ ਅਸੀਂ ਅੱਖਾਂ ਤੇ ਪੱਟੀ ਬੰਨ੍ਹ ਲਾਂਗੇ ਤਾਂ ਸਾਨੂੰ ਹਨੇਰਾ ਨਜ਼ਰ ਆ ਜਾਊਗਾ, ਇਹਦਾ ਮਤਲਬ ਇਹ ਤਾਂ ਨਹੀਂ ਹੈ ਨਾ ਵੀ ਲਾਈਟ ਚਲੀ ਗਈ, ਸੰਸਾਰ ਹੀ ਅੰਨ੍ਹਾ ਹੋ ਗਿਆ ਸਾਰਾ।
ਜੀ
ਤਾਂ ਉਹੀ ਗੱਲ ਇੱਥੇ ਹੈ। ਜੇ ਹੁਣ ਮਜੀਠੀਆ ਸਾਹਿਬ ਨੇ ਫੋਟੋ ਜਨਤਕ ਕਰਤੀ, ਮਜੀਠੀਆ ਸਾਹਿਬ ਨੂੰ ਦੇਖਣਾ ਚਾਹੀਦਾ ਸੀ ਵੀ ਹੱਲੇ ਤਾਜ਼ਾ ਤਾਜ਼ਾ ਇੱਕ ਵਲਗੈਰਿਟੀ, ਨਿਊਡਿਟੀ ਦਾ ਇੰਨਾ ਵੱਡਾ ਮੁੱਦਾ ਭਕਿਆ ਪਿਆ ਹੈ ਪੰਜਾਬ 'ਚ, ਤਾਂ ਤੁਸੀਂ ਇਲੈਕਸ਼ਨ ਕਰਕੇ, ਮਾੜੀ ਜੀ ਵੋਟ ਬੈਂਕ ਕਰਕੇ ਜਾਂ ਪਪੂਲੈਰਿਟੀ ਜਾਂ ਡਿਫੇਮ ਇੱਕ ਬੰਦੇ ਨੂੰ ਕਰਨ ਵਾਸਤੇ, ਜੋ ਕਿ ਇੱਕ ਔਨ ਪ੍ਰੈਜ਼ੈਂਟ ਸਿਨੈਰੀਓ 'ਚ ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਡਿਫੇਮ ਕਰਨਾ ਅੱਛੀ ਗੱਲ ਨਹੀਂ ਹੈ।
ਜੀ
ਉਹ ਵੀ ਜਦੋਂ ਤੁਹਾਨੂੰ ਪਤਾ ਹੈ ਵੀ ਇੱਕ ਬਹੁਤ ਵੱਡਾ ਮੁੱਦਾ ਭਕਿਆ ਹੋਇਆ ਆਲਰੇਡੀ। ਤਾਂ ਜਿਹੜੀ ਨਿਊਡਿਟੀ ਦੀ ਗੱਲ ਹੈ ਤਾਂ ਉਹ ਆਲਰੇਡੀ ਇਤਨੇ ਉਹਦੇ ਤੇ daily by day by day by day increase ਹੋ ਰਹੇ ਨੇ ਇੰਟਰਵਿਊਜ਼, ਲੋਕ ਲੋਕੀ ਆਪਣੀ ਆਪਣੇ ਵਿਚਾਰ ਧਰ ਦੇ ਰਹੇ ਨੇ, ਹਰ ਹਰ ਧਿਰ ਆਪਣੀ ਵਿਚਾਰ ਰੱਖ ਰਹੀ ਨੇ ਵੀ ਨਿਊਡਿਟੀ ਹੈ ਇੰਸਟਾਗ੍ਰਾਮ ਤੇ, ਤਾਂ ਨਹੀਂ ਕਰਨਾ ਚਾਹੀਦਾ ਸੀ ਮਜੀਠੀਆ ਸਾਹਿਬ ਨੂੰ। ਡਾਇਰੈਕਸ਼ਨਸ ਤਾਂ ਹੈ ਹੀ ਹੈ, ਦੇਖੋ ਉਸ ਪਾਸੇ ਇਸ਼ਾਰਾ ਤਾਂ ਜਾ ਹੀ ਰਿਹਾ। ਜਦੋਂ ਤੁਹਾਨੂੰ ਪਤਾ ਹੈ ਮਜੀਠੀਆ ਸਾਹਿਬ ਵੀ ਇਤਨਾ ਬੜਾ ਐਡਾ ਬੜਾ ਮੁੱਦਾ ਪਕਿਆ ਹੋਇਆ, ਫਿਰ ਤੁਹਾਨੂੰ ਕੀ ਲੋੜ ਸੀ ਕਰਨ ਦੀ?
ਜੀ ਜੀ ਸ਼ਰਮਾ ਜੀ, ਭਾਬੀ ਕਮਲ ਕੌਰ ਦੇ ਕਤਲ ਕੇਸ 'ਚ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਸਰੰਡਰ ਕਰਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਕਿ ਐਡਵੋਕੇਟ ਹੋਣ ਦੇ ਨਾਤੇ ਤੁਹਾਡਾ ਕੀ ਇਸ ਤੇ ਪ੍ਰਤੀਕਰਮ ਹੈ ਕਿ ਉਸ ਨੂੰ ਸਰੰਡਰ ਕਰਨਾ ਚਾਹੀਦਾ? ਜੇਕਰ ਉਹ ਸਰੰਡਰ ਕਰਦਾ ਤਾਂ ਇਸ ਦਾ ਅੱਗੇ ਕੀ ਹੋਵੇਗਾ?
ਬਹੁਤ ਹੀ ਕੌਨਸ਼ੀਅਸ ਤੇ ਵਧੀਆ ਮਾਈਂਡ ਨਾਲ ਇਹ ਗੱਲ ਸੋਚੀ ਹੈ ਜੇ ਉਹਨੇ, ਜੇ ਅੰਮ੍ਰਿਤਪਾਲ ਵੀਰੇ ਜੇ ਗੱਲ ਤੂੰ ਸੋਚੀ ਹੈ ਵੀ ਮੈਂ ਸਰੈਂਡਰ ਕਰਦਾ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਜਿਵੇਂ ਜਿਵੇਂ ਮੈਂ ਇੰਟਰਵਿਊ ਸੁਣ ਰਿਹਾ ਸੀ ਹੁਣ ਦੋ ਤਿੰਨ ਦਿਨ ਪਹਿਲਾਂ ਵੀ ਤੁਹਾਡੇ ਐਡਵੋਕੇਟ ਸਾਹਿਬ ਨੇ, ਖਹਿਰਾ ਸਾਹਿਬ ਤਾਂ ਘੁੰਮਣ ਬ੍ਰਦਰਸ ਨੇ, ਉਹਨਾਂ ਨੇ ਵੀ ਇੰਟਰਵਿਊ 'ਚ ਗੱਲਾਂ ਕਹੀਆਂ ਨੇ ਵੀ ਉਹ ਜਿਹੜੀ ਵੀਡੀਓ ਹੈ ਉਹ ਏ ਆਈ ਜਨਰੇਟਿਡ ਹੈ, ਉਹਨੂੰ ਗਨ ਪੁਆਇੰਟ ਤੇ ਰੱਖ ਕੇ ਬੁਲਵਾ ਵੀ ਸਕਦੇ ਨੇ, ਉਹ ਦੁਬਈ ਨਹੀਂ ਗਿਆ।
ਜੀ ਜੀ ਜੀ
ਜੇ ਉਹਨੇ ਕਿਹਾ ਵੀ ਉਹ ਨਹੀਂ, ਉਹ ਪੰਜ ਚਾਰ ਨੂੰ ਮਾਰ ਕੇ ਜਾਊਗਾ, ਤਾਂ ਇਹਦਾ ਮਤਲਬ ਉਹ ਇੰਡੀਆ ਹੀ ਇੰਡੀਆ 'ਚ ਹੀ ਹੈ।
ਹੂੰ
ਤਾਂ ਐਦਾਂ ਦੀ ਗੱਲਾਂ ਜਿਹੜੀ ਹੋ ਰਹੀਆਂ ਨੇ, ਜੇ ਤੁਸੀਂ ਵੀਰੇ ਸੋਚਿਆ ਵੀ ਤੁਸੀਂ ਨਹੀਂ ਕੁਝ ਕੀਤਾ, ਜੇ ਵਾਕਈ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਤੁਹਾਡਾ ਪੱਖ ਵੀ ਰੱਖਿਆ ਜਾਏ, ਐਦਾਂ ਅਸੀਂ ਨਹੀਂ ਕਹਿ ਰਹੇ ਔਨ the other hand ਅਸੀਂ ਲਈਏ, ਜੇ ਅਸੀਂ ਨਹੀਂ ਕਹਿ ਰਹੇ ਵੀ ਤੁਸੀਂ ਮਾਰੀ, ਠੀਕ ਹੈ, let the constitutional play the role brother, ਤੁਸੀਂ ਸਰੈਂਡਰ ਕਰੋ, ਤੁਸੀਂ ਆਪਣਾ ਪੱਖ ਰੱਖੋ, ਕੀ ਪਤਾ ਤੁਸੀਂ ਬਰੀ ਹੋ ਜਾਓ, ਤੁਸੀਂ ਕੁਝ ਕੀਤਾ ਹੀ ਨਾ ਹੋਏ, ਤੁਹਾਨੂੰ ਪ੍ਰੈਸ਼ਰ ਪਾ ਕੇ ਸਾਰਾ ਕੁਝ।
ਜੀ
ਜੇ ਤੁਹਾਡੇ ਮਾਈਂਡ 'ਚ ਇਹ ਗੱਲਾਂ ਹੈ ਵੀ ਤੁਸੀਂ ਤੁਹਾਨੂੰ ਨਿਰਦੋਸ਼ ਫਸਾਇਆ ਜਾ ਰਿਹਾ ਹੈ, ਏ ਆਈ ਜਨਰੇਟਿਡ ਵੀਡੀਓਜ਼ ਨੇ, ਤਾਂ ਵੀਰੇ ਤੁਸੀਂ ਅੰਮ੍ਰਿਤਪਾਲ ਜੀ ਆਓ ਸਾਹਮਣੇ, ਸਰੈਂਡਰ ਕਰੋ, ਕਨਸਟੀਟਿਊਸ਼ਨ ਨੂੰ ਆਪਣਾ ਰੋਲ ਪਲੇ ਕਰਨ ਦਿਓ, ਕੋਰਟ ਨੂੰ, ਜੁਡੀਸ਼ਰੀ ਨੂੰ ਆਪਣਾ ਰੋਲ ਪਲੇ ਕਰਨ ਦਿਓ, ਤਾਂ ਜੇ ਤੁਸੀਂ ਨਿਰਦੋਸ਼ ਹੋਏ ਤਾਂ ਤੁਸੀਂ ਬਰੀ ਹੋ ਜਾਓਗੇ। ਅਸੀਂ ਤਾਂ ਚਾਹੁੰਦੇ ਤੁਸੀਂ ਸਾਹਮਣੇ ਆਓ, ਤੁਸੀਂ ਸੱਚ ਰੱਖੋ ਆ ਕੇ ਵੀ ਇਹ ਗੱਲ ਹੈ ਜੀ, ਇਹ ਗੱਲ ਹੈ, ਇਹ ਇੱਦਾਂ ਦਾ ਹੋਇਆ, ਇੱਦਾਂ ਦਾ ਹੈ, ਮੈਂ ਮੇਰਾ ਕੋਈ ਰੋਲ ਨਹੀਂ।
ਜੀ ਜੀ ਜੀ।
ਤੁਹਾਨੂੰ ਤਾਂ ਫਿਰ ਡਿਫੇਮ ਹੀ, ਤੁਸੀਂ ਤਾਂ ਡਿਫੇਮ ਹੀ ਹੋ ਰਹੇ ਹੋ ਨਾ ਬੇਮਤਲਬ ਤੋਂ ਬ੍ਰਦਰ, ਫਿਰ ਤਾਂ ਕੋਈ ਫਾਇਦਾ ਹੀ ਨਹੀਂ ਹੈ।
ਹੂੰ।
ਫਿਰ ਤਾਂ ਐਲੀਗੇਸ਼ਨ ਜਿੰਨੇ ਮਰਜ਼ੀ ਲੱਗੀ ਜਾਣ ਤੁਹਾਡੇ ਤੇ, ਪਰ ਤੁਸੀਂ ਜਦ ਤੱਕ ਜੇ ਤੁਸੀਂ ਸਰੈਂਡਰ ਕਰਨ ਦੀ ਸੋਚੀ ਹੈ ਤਾਂ ਬਹੁਤ ਕੌਨਸ਼ੀਅਸ ਮਾਈਂਡ ਨਾਲ ਸੋਚੀ ਹੈ, ਤੁਸੀਂ ਸਰੈਂਡਰ ਕਰੋ, ਬਹੁਤ ਵਧੀਆ ਗੱਲ ਹੈ।
ਸ਼ਰਮਾ ਜੀ, ਇੱਕ ਮੇਰਾ ਸਵਾਲ ਹੈ ਕਿ ਇੱਕ ਆਮ ਨਾਰਮਲ ਬੰਦੇ ਨੂੰ ਜੇਕਰ ਬਾਹਰ ਜਾਣਾ ਹੋਵੇ ਤਾਂ ਬਹੁਤ ਸਟਰਗਲ ਕਰਨਾ ਪੈਂਦਾ, ਬਹੁਤ ਚੀਜ਼ਾਂ ਸ਼ੋਅ ਕਰਨੀਆਂ ਪੈਂਦੀਆਂ। ਇੱਕ ਬੰਦਾ ਕਤਲ ਕਰਕੇ ਕਿਵੇਂ ਬਾਹਰ ਫਰਾਰ ਹੋ ਸਕਦਾ?
ਦੇਖੋ ਜੀ, ਬਹੁਤ ਵਧੀਆ ਸਵਾਲ ਹੈ ਤੁਹਾਡਾ ਹਰਮਨ ਜੀ। ਇੱਕ ਗੱਲ ਹੈ, ਅਸੀਂ ਤਾਂ ਚਲੋ ਕਹਿ ਰਹੇ ਨੇ, ਉਹਨਾਂ ਦੇ ਵਕੀਲ ਸਾਹਿਬ ਨੇ ਜਿਹੜੇ ਘੁੰਮਣ ਬ੍ਰਦਰਸ ਖੈਰਾ ਸਾਹਿਬ, ਬਹੁਤ ਸੀਨੀਅਰ ਐਡਵੋਕੇਟਸ ਨੇ, ਉਹਨਾਂ ਨੇ ਬਹੁਤ ਇਹੀ ਜੀ ਗੱਲਾਂ ਕਰੀਆਂ ਵੀ ਜਿਹੜੀ ਗੱਲਾਂ ਪ੍ਰਵੋਕਿੰਗ ਸੀਗੀਆਂ ਮੇਰੇ ਨਜ਼ਰ, ਮਤਲਬ ਮੇਰੇ ਨਜ਼ਰੀਏ ਤੋਂ ਮੈਂ ਜੇ ਵੇਖਾਂ ਉਹ ਪ੍ਰਵੋਕਿੰਗ ਨੇ ਵੀ ਉਹ ਅੱਕ ਗਿਆ ਸੀ।
ਜੀ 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 ਜੀ
ਦੇਖੋ, ਇੱਕ ਅੱਕ ਗਿਆ ਟਰਮ ਬੜੀ, ਮੈਂ ਤੁਹਾਡੀ ਗੱਲ ਦਾ ਵੀ ਜਵਾਬ ਦੇਵਾਂਗਾ, ਇੱਕ ਅੱਕ ਗਿਆ ਟਰਮ ਬਹੁਤ ਜ਼ਿੰਮੇਵਾਰੀ ਵਾਲਾ ਵਰਡ ਹੈ, ਉਹ ਵੀ ਸੀਨੀਅਰ ਐਡਵੋਕੇਟ ਦੇ ਮੂੰਹ ਚੋਂ ਜੇ ਕੋਈ ਬੋਲ ਰਿਹਾ ਵੀ ਮੈਂ ਹੁਣ ਕਹਾਂ ਅੱਕ ਕੇ, ਅੱਕ ਗਿਆ ਮੀਨਸ ਵੀ ਜੇ ਕੋਈ ਵੀ ਬੰਦਾ ਉਹਨੇ ਪੁਲਿਸ 'ਚ ਪਰ ਕੰਪਲੇਂਟ ਦਿੱਤੀ, ਪੁਲਿਸ ਨੇ ਸੈਕਸ਼ਨ ਸੜਸਠ ਦਾ ਪਰਚਾ ਨਹੀਂ ਦਿੱਤਾ, ਅਸੀਂ ਮੰਨ ਗਏ, ਉਹਨੇ ਪਰਚਾ ਨਹੀਂ ਦਿੱਤਾ ਪੁਲਿਸ ਨੇ, ਉਹ ਕੋਰਟ 'ਚ ਚੱਲ ਗਿਆ, ਕੋਰਟ 'ਚ ਜਾ ਕੇ ਵੀ ਉਹਦੀ ਸੁਣਵਾਈ ਨਹੀਂ ਹੋਈ, ਉਹਨੇ ਕੰਪਲੇਂਟ ਕੇਸ ਪਾਇਆ ਸੀ, ਇੱਕ ਸੌ ਛਪੰਨ ਦਿਨ 'ਚ ਉਹਦੀ ਕਾਰਵਾਈ ਨਹੀਂ ਹੋਈ, ਚਲੋ ਅਸੀਂ ਮੰਨ ਗਏ ਉਹਦੀ ਕਾਰਵਾਈ ਨਹੀਂ ਹੋਈ।
ਜੀ ਹੂੰ ਜੀ ਜੀ ਹੂੰ ਹੂੰ ਜੀ
ਉਹਨੇ ਧਰਨੇ ਲਾਏ, ਉਹਨੇ ਧਰਨਾ ਪ੍ਰਦਰਸ਼ਨ ਕੀਤੇ, ਡੀਸੀ ਦਫ਼ਤਰ ਬੈਠਿਆ, ਡੀਸੀ ਐਸਐਸਪੀ ਦਫ਼ਤਰ ਬੈਠਿਆ ਜੀ, ਸੀਐਮ ਹਾਊਸ ਬੈਠਿਆ ਜੀ, ਉਹਦੀ ਕੋਈ ਸੁਣਵਾਈ ਨਹੀਂ ਹੋਈ।
ਜੀ
ਉਸ ਤੋਂ ਬਾਅਦ ਉਹਨੇ ਮਾਰਤੀ।
ਜੀ
ਮੈਂ ਇੰਟਰਵਿਊ ਨਹੀਂ ਪਾਣਾ ਸੀ, ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ। ਕਿਉਂ?
ਜੀ
ਕਿਉਂਕਿ ਸਾਨੂੰ ਵੀ ਪਤਾ ਹੁੰਦਾ ਵੀ ਵੀ ਕਿਆ ਬੰਦਾ ਕੀ ਕਰਦਾ, ਫਿਰ ਜੇ ਅੱਕ ਕੇ ਕੀ ਨਾ ਕਰਦਾ, ਫਿਰ ਉਸ ਤੋਂ ਬਾਅਦ ਜੇ ਟਰਮ ਯੂਜ਼ ਹੁੰਦੀ ਅੱਕ ਕੇ ਤਾਂ ਫਿਰ ਮੈਨੂੰ ਫੀਲ ਗੁੱਡ ਹੁੰਦਾ ਵੀ ਉਹਦੇ ਵਕੀਲ ਸਾਹਿਬ ਨੇ ਕਿਹਾ ਅੱਕ ਕੇ।
ਜੀ
ਉਹਨਾਂ ਨੇ ਕਿਹਾ ਜੀ ਉਹ ਡੀਐਸਪੀ ਚ ਕੋਲ ਗਿਆ, ਡੀਐਸਪੀ ਨੇ ਪਰਚਾ ਨਹੀਂ ਦਰਜ ਕੀਤਾ।
ਹੂੰ
ਭਾਜੀ ਜੇ ਤੁਸੀਂ ਕਹੋਗੇ ਉਹਨਾਂ ਨੂੰ ਸਮਝੌਤਾ ਨਾਮਾ ਲਿਖ ਦਿਓ, ਡੀਐਸਪੀ ਸਾਹਿਬ ਕਿੱਥੋਂ ਪਰਚਾ ਦਰਜ ਕਰ ਦੇਣਗੇ?
ਜੀ।
ਡੀਐਸਪੀ ਸਾਹਿਬ ਡੀਐਸਪੀ ਸਾਹਿਬ ਜੇ ਤੁਸੀਂ ਕਹੋਗੇ ਅੜ ਕੇ ਡੀਐਸਪੀ ਸਾਹਿਬ ਅਸੀਂ ਨਹੀਂ ਕਰਨਾ ਸਮਝੌਤਾ, ਇਹਦੀ ਵਲਗੈਰਿਟੀ IT act ਦਾ ਸੜਸਠ ਦਾ ਪਰਚਾ ਦਿਓ, ਕੋਰ ਵਰਡ ਇਸਤੇਮਾਲ, ਤੁਹਾਨੂੰ ਨਹੀਂ ਪਤਾ ਸੀ ਤਿੰਨ ਸਾਲ ਤੋਂ ਕੋਰ ਵਰਡ ਯੂਜ਼ ਕਰ ਰਹੀ, ਤੁਸੀਂ ਕਿੱਥੇ ਸੀਗੇ?
ਹੂੰ।
Where are you brother, आप कहाँ थे? आप तीन साल से उसके साथ कम्युनिकेशन में क्यों थे? और एंड में आपने आपने दो सौ पचानवे का पर्चा क्यों नहीं? आप कह रहे हमने समझाई, मैं कह रहा यार ठीक है, आपने दस बार समझाई, बीस बार समझाई, आपके समझाने से नहीं समझी, आपने डीएसपी को, आपने डीएसपी के पास भी बुला ली कंप्लेंट देके, जो भी सो कॉल्ड डीएसपी साहब को आप जहां पे भी बैठे मेरे को नहीं पता, जो ये बातें उठ रही हैं, ठीक है, वहां पे भी वो कंप्लेंट निकलवानी चाहिए।
ਹੂੰ
इनका क्या समझौता होया, डेढ़ लाख रुपया दिया जी, गाड़ियां ठीक करवाई जी, ये बातें क्या हैं, खिचड़ी है, यही तो इन्वेस्टिगेट होना है।
ਜੀ
उनके एडवोकेट साहब कह रहे हैं कि जी लच्चड़ता फैला रही थी वो इसलिए मार दी। आप तो शरेआम प्रवोक कर रहे हो वकील साहब उनको।
कि मतलब कल को कोई अगर वो ना करे तो उसको मार दो जी। अगर कोई लच्चरता फैलाए, लच्चरता कोई फैला रहा है सड़सठ सेक्शन सड़सठ I T act का, ਮੈਂ ਵਕੀਲ ਸਾਹਿਬ ਕਾਨੂੰਨ ਨਹੀਂ, ਮੈਂ ਤੁਹਾਨੂੰ ਕਾਨੂੰਨ ਨਹੀਂ ਸਿਖਾ ਰਿਹਾ, ਮੈਂ ਬਹੁਤ ਤੁਹਾਡੇ ਤੋਂ ਬਹੁਤ ਛੋਟਾ ਤੇ ਜੂਨੀਅਰ ਆ ਤੇ ਮੈਂ ਇਸ ਚੀਜ਼ ਦਾ ਸਨਮਾਨ ਵੀ ਕਰਦਾ, ਪਰ ਜੇ ਤੁਸੀਂ ਕੋਈ ਗਲਤ ਗੱਲ ਕਰੋਗੇ ਤਾਂ ਉਸ ਗਲਤ ਗੱਲ ਨੂੰ ਮੈਂ ਬਰਦਾਸ਼ਤ ਨਹੀਂ ਕਰੂੰਗਾ।
ਜੀ।
ਸਾਫ਼ ਜੀ, ਮੇਰਾ ਸਾਫ਼ ਜਿਹਾ ਇਸ਼ਾਰਾ ਹੈ। ਤਾਂ ਦੂਜੀ ਗੱਲ, ਤੁਹਾਡਾ ਸਵਾਲ ਹੈ ਵੀ ਕੋਈ ਮਰਡਰ ਕਰਕੇ ਕਿਵੇਂ ਬਾਹਰ ਚਲ ਗਿਆ। ਪਲੈਨਿੰਗ ਸੀਗੀ ਤਦ ਹੀ ਗਿਆ ਨਾ।
ਹੂੰ
ਜੇ ਪਲੈਨਿੰਗ ਨਾ ਹੁੰਦੀ, ਹੁਣ ਮੈਂ ਮੈਂ ਤੇ ਤੁਸੀਂ ਦੁਬਈ ਹੁਣ ਸੋਚ ਲਿਆ ਅਸੀਂ ਘੁੰਮਣ ਜਾਣਾ ਦੁਬਈ, ਸਾਨੂੰ ਪਹਿਲਾਂ ਵੀਜ਼ਾ ਲੈਣਾ ਪੈਣਾ, ਟਿਕਟਾਂ ਬੁੱਕ ਕਰਾਣੀ ਪੈਣੀ ਆ, ਸੱਤ ਘੰਟੇ ਤੇ ਪੁਲਿਸ ਨੇ, ਪੁਲਿਸ ਦੀ ਸਟੇਟਮੈਂਟ ਹੈ, ਐਸਐਸਪੀ ਮਾਨਯੋਗ ਐਸਐਸਪੀ ਸਾਹਿਬ ਦੀ ਮੈਡਮ ਦੀ ਸਟੇਟਮੈਂਟ ਹੈ ਵੀ ਸੱਤ ਘੰਟੇ ਦਾ ਗੈਪ ਸੀਗਾ ਜਿਹਦੇ ਵਿੱਚੋਂ ਭੱਜਿਆ।
ਜੀ ਜੀ ਹੂੰ ਜੀ
ਭਾਜੀ ਸੱਤ ਘੰਟੇ ਦੇ ਵਿੱਚ ਨਹੀਂ ਇਹ ਪਲੈਨਿੰਗ ਹੋ ਸਕਦੀ ਦੁਬਈ ਵਾਲੀ, ਮੈਂ ਤਾਂ ਨਹੀਂ ਲੈ ਸਕਦਾ, ਕੋਈ ਵੀ ਨਹੀਂ ਲੈ ਸਕਦਾ ਵੀਜ਼ਾ ਸੱਤ ਘੰਟੇ 'ਚ।
ਹੂੰ ਜੀ
ਤਿੰਨ ਚਾਰ ਘੰਟੇ, ਪੰਜ ਘੰਟੇ, ਬਾਰਾਂ ਘੰਟੇ ਦਾ ਤਾਂ ਦੁਬਈ ਦਾ ਪ੍ਰੋਸੈਸ ਹੈ ਹੀ। ਮੈਂ ਉਹਨੇ ਲਾਸਟ ਟਾਈਮ ਵੀ ਗਿਆ ਸੀ ਤਾਂ ਮੈਨੂੰ ਤਿੰਨ ਛੱਤੀ ਘੰਟੇ ਲੱਗੇ ਸੀ ਮੇਰਾ ਵੀਜ਼ਾ ਆਉਣ 'ਚ, ਜਦ ਤੋਂ ਜਦੋਂ ਮੇਰਾ ਸਾਰਾ ਕੁਝ ਠੀਕ ਸੀਗਾ, ਬੈਂਕ ਸਟੇਟਮੈਂਟਾਂ ਠੀਕ ਸੀਗੀ, ਸਭ ਕੁਝ ਠੀਕ ਸੀਗਾ।
ਹੂੰ ਜੀ ਜੀ।
ਤਾਂ ਮਤਲਬ ਇੱਕ ਪ੍ਰੋਸੈਸ ਹੈ, ਪ੍ਰੋਪਰ ਚੈਨਲ ਹੈ, ਟਿਕਟ ਬੁੱਕ ਹੁੰਦੀ ਹੈ, ਕਨਫਰਮੇਸ਼ਨ ਆਉਂਦੀ ਹੈ, ਵੀਜ਼ੇ ਦੀ ਕਨਫਰਮੇਸ਼ਨ ਆਉਂਦੀ ਹੈ, ਤੁਹਾਨੂੰ ਫਿਰ ਉਹਦਾ ਕੈਸ਼ ਵਿਡਰਾਅ ਕਰਾਉਣਾ ਪੈਂਦਾ ਹੈ, ਵਹਾਂ ਉੱਥੇ ਦੀ ਕਰੰਸੀ ਕਰੰਸੀ ਵਿਡਰਾਅ ਕਰਾਉਣੀ ਪੈਂਦੀ ਹੈ, ਮਾੜੀ ਜੀ ਲੈ ਕੇ ਜਾਣੀ ਪੈਂਦੀ ਹੈ, ਸਾਰਾ ਸਾਰਾ ਕੁਝ ਹੁੰਦਾ। ਮਤਲਬ ਸਾਰਾ ਕੁਝ ਪ੍ਰੀ ਪਲਾਨ ਦਾ ਤਦੀ ਭੱਜ ਗਿਆ ਸੱਤ ਘੰਟੇ ਦੇ ਵਿੱਚ, ਬੈਗ ਪੈਕ ਪਏ ਸੀ। ਤਾਂ ਜੇ ਤੁਸੀਂ ਨਹੀਂ ਵੀ ਭੱਜੇ ਵੀਰੇ, ਜੇ ਕੋਈ ਚੀਜ਼ ਦੀ ਪਲੈਨਿੰਗ ਹੋਈ ਹੈ, ਕੋਈ ਚੀਜ਼ ਤੁਹਾਡੇ ਤੇ ਮੱਥੀ ਜਾ ਰਹੀ ਹੈ, ਤਾਂ ਪਲੀਜ਼ ਤੁਸੀਂ ਸਰੈਂਡਰ ਕਰੋ ਵੀਰੇ। ਤੁਸੀਂ ਸਰੈਂਡਰ ਕਰਕੇ ਤੁਸੀਂ ਆਪਣਾ ਪੱਖ ਰੱਖੋ, ਅਸੀਂ ਤੁਹਾਡੇ ਨਾਲ ਖੜਾਂਗੇ। ਜੇ ਤੁਸੀਂ ਆਪਣਾ ਪੱਖ ਰੱਖ ਕੇ ਜੇ ਸਹੀ ਪ੍ਰੂਫ ਹੋ ਗਏ ਤਾਂ ਇਹ ਐਡਵੋਕੇਟ ਕੇਤਨ ਸ਼ਰਮਾ ਤੁਹਾਡੇ ਤੁਹਾਡੇ ਪੱਖ 'ਚ ਆਊਗਾ ਸਭ ਤੋਂ ਪਹਿਲਾਂ, ਇਹ ਤੁਹਾਡੇ ਨਾਲ ਵਾਅਦਾ ਮੇਰਾ।
ਸ਼ਰਮਾ ਜੀ, ਤੁਸੀਂ ਇੱਕ ਐਡਵੋਕੇਟ ਹੋਣ ਦੇ ਨਾਤੇ ਲਾਅ ਦੇ ਮੁਤਾਬਕ ਜੋ ਵੀ ਦੱਸਿਆ ਉਹਨੂੰ ਮੈਂ ਸਹੀ ਮੰਨਦਾ, ਪਰ ਕਈ ਕੁੜੀਆਂ ਦੀ ਸਟੇਟਮੈਂਟ ਆ ਰਹੀ ਹੈ ਕਿ ਸੁਰਲੀਨ ਚਾਵਲਾ ਇਹ ਕੁੜੀ, ਉਹਦੀ ਸਟੇਟਮੈਂਟ ਆ ਰਹੀ ਕਿ ਸਾਡਾ ਤਾਂ ਘਰ ਹੀ ਇਸ ਕਰਕੇ ਚੱਲਦਾ।
ਦੇਖੋ, ਇਹ ਬੇਵਕੂਫੀ ਹੈ।
ਹੂੰ
ਮੈਂ ਨਹੀਂ ਜਾਣਦਾ ਸੁਰਲੀਨ ਕੌਣ ਹੈ ਕੌਣ ਨਹੀਂ। ਮੈਂ ਮੈਂ ਐਕਚੁਅਲ ਤੇ ਦੱਸ ਰਿਹਾ, ਮੈਂ ਆਪਣੀ ਰੋਜੀ ਰੋਟੀ ਤੇ ਬੈਠਿਆ, ਮੈਂ ਆਪਣੇ ਦਫ਼ਤਰ 'ਚ ਬੈਠਿਆ, ਮੈਂ ਆਪਣੀ ਰੋਜੀ ਤੇ ਬਹਿ ਕੇ ਤਾਂ ਝੂਠ ਨਹੀਂ ਬੋਲਾਂਗਾ ਨਾ।
ਹੂੰ ਜੀ ਹੂੰ
ਮੈਨੂੰ ਐਕਚੁਅਲ ਨਹੀਂ ਪਤਾ ਕੋਮਲ ਭਾਬੀ ਕੌਣ ਸੀ, ਮੈਨੂੰ ਐਕਚੁਅਲ ਨਹੀਂ ਪਤਾ ਇਹ ਲੂਥਰਾ ਲਾਤਰਾ ਜੀ ਇੱਕ ਹੋਰ ਆ ਜਿਹਨੂੰ ਜਿਹਨੂੰ ਸਿਕਿਉਰਿਟੀ ਦੇਤੀ, ਮੈਨੂੰ ਉਹ ਵੀ ਨਹੀਂ ਪਤਾ ਸੱਚਾਈ 'ਚ ਉਹ ਕੌਣ ਸੀ।
ਜੀ ਕਿਉਂਕਿ ਕੁੜੀਆਂ ਕਹਿ ਰਹੀਆਂ ਨੇ, ਇਨਫਲੂਐਂਸਰ ਜੋ ਕੁੜੀਆਂ ਨੇ, ਉਹ ਕਹਿੰਦੇ ਜੀ ਅਸੀਂ ਚੰਗਾ ਕੰਟੈਂਟ ਪਾਉਂਦੇ ਤਾਂ ਲੋਕ ਵੇਖਦੇ ਨਹੀਂ ਇਹਨੂੰ।
ਮੈਂ ਉਹੀ ਮੈਂ ਉਹੀ ਦੱਸ ਰਿਹਾ, ਮੈਂ ਮੈਂ ਉਹੀ ਦੱਸ ਰਿਹਾ, ਇੱਕ ਸੁਰਲੀਨ ਦਾ ਵੀ ਨਹੀਂ ਪਤਾ।
ਹੂੰ ਹੂੰ
ਇਹ ਹਾਲੇ ਤਾਜੀ ਤਾਜੀ ਮਾਮਲਾ ਪੱਕਿਆ ਤਾਂ ਮੈਨੂੰ ਮੇਰੇ ਸਾਹਮਣੇ ਖਬਰਾਂ 'ਚ ਵੀ ਮੈਂ ਪੜ੍ਹ ਰਿਹਾ, ਬਸ ਜੇ ਖਬਰਾਂ ਡੇਲੀ ਪੋਸਟ ਨੇ ਪਾਈ ਸੀ ਇੱਕ ਉਹਦੀ ਸੁਰਲੀਨ ਦੀ ਵੀਡੀਓ, ਉਹ ਮੈਂ ਵੇਖੀ ਸੀ, ਬੜਾ ਗਰਮ ਹੋ ਰਹੀ ਸੀ ਵੀ ਮੈਂ ਦਸ ਸਾਲ ਪਹਿਲੇ ਗੁਰੂ ਦੇ ਗਾਣੇ ਕੱਢੇ ਸੀ ਤਾਂ ਉਹ ਕਿਸੇ ਨੇ ਦੇਖੇ ਨਹੀਂ, ਮੈਂ ਚੁੰਨੀ ਲੈ ਕੇ ਗੁਰਦੁਆਰੇ ਜਾਂਦੀ ਸੀ, ਪਤਾ ਨਹੀਂ ਕੀ ਕੀ ਗੱਲਾਂ ਕਰ ਰਹੀ ਹੈ ਵਾਟਸੋਐਵਰ।
ਹੂੰ ਹੂੰ ਹਾਂਜੀ ਜੀ ਜੀ ਹੂੰ ਜੀ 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 ਹਾਂਜੀ
ਮੈਂ ਉਹਨੂੰ ਕੁੜੀ ਨੂੰ ਇੱਕ ਨਸੀਹਤ ਦੇਣਾ ਚਾਹੁੰਦਾ ਵੀ ਗਾਣੇ ਤਾਂ ਬੀ ਪਰਾਗ ਵੀ ਗਾ ਰਿਹਾ, ਗਾਣੇ ਹੋਰ ਵੀ ਕਈ ਸਿੰਗਰ ਨੇ, ਗਾਣੇ ਹੋਰ ਵੀ ਕਈ ਸਿੰਗਰ ਗਾ ਰਹੇ ਨੇ, ਤਾਂ that doesn't ਮੀਨ ਭੈਣੇ ਵੀ ਸਟਰਗਲ ਮੈਟਰ ਨਹੀਂ ਕਰਦਾ।
ਹੂੰ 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 ਜੀ ਜੀ ਹੂੰ ਹੂੰ
If you have the talent, ਅਗਰ ਤੁਹਾਡੇ ਕੋਲ ਟੈਲੈਂਟ ਹੁੰਦਾ ਤਾਂ ਤੁਹਾਡਾ ਇੱਕ ਸਾਲ, ਦੋ ਸਾਲ ਨਹੀਂ, ਤਿੰਨ ਸਾਲ ਨਹੀਂ, ਚਾਰ ਸਾਲ ਨਹੀਂ, ਪੰਜ ਸਾਲ 'ਚ ਤੁਸੀਂ ਕਾਮਯਾਬ ਹੋ ਜਾਂਦੇ, ਗਾਉਂਦੇ ਰਹਿੰਦੇ ਗਾਣੇ।
ਹੂੰ ਹੂੰ।
ਕਈ ਐਸੇ ਕਈ ਐਸੇ ਸਿੰਗਰ ਨੇ, ਹੁਣ ਉਹ ਇੱਕ ਸਿੰਗਰ ਸੀਗੀ, ਕੀ ਨਾਮ ਹੈ ਉਹਨਾਂ ਦਾ ਕੁੜੀ ਦਾ, ਜਿਹੜੀ ਪਹਿਲਾਂ ਭੇਟਾਂ ਗਾਉਂਦੀ ਸੀ, ਹੁਣ ਇੰਡੀਅਨ ਆਈਡਲ ਜੱਜ ਕਰਦੀ ਆ ਉਹ, ਸਾਡੇ ਪੰਜਾਬ ਦੀ ਕੁੜੀ ਹੈ ਉਹ, ਠੀਕ ਹੈ, ਉਹਨਾਂ ਦਾ ਮੈਨੂੰ ਨਾਮ ਨਹੀਂ ਚੇਤੇ ਆ ਰਿਹਾ। ਉਹ ਭਗਤੀ ਗਾਣੇ ਗਾਉਂਦੇ ਸੀ, ਭੇਟਾਂ ਗਾਉਂਦੇ ਸੀ ਬਚਪਨ ਤੋਂ।
ਜੀ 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 ਜੀ
ਤਾਂ ਤੁਸੀਂ ਕਿਵੇਂ ਲਾਂਛਨ ਲਾ ਸਕਦੇ ਹੋ ਵੀ ਮੈਂ ਧਾਰਮਿਕ ਗਾਣੇ ਗਾਉਂਦੀ ਸੀ ਤਾਂ ਲੋਕਾਂ ਨੇ ਸੁਣਿਆ ਨਹੀਂ? ਤੁਹਾਡੇ ਕੋਲ ਆਪਸ਼ਨ ਸੀਗਾ, you have sister, you have the option in your hands. ਤੁਹਾਡੇ ਕੋਲ ਆਪਸ਼ਨ ਸੀਗਾ, ਪਰ ਤੁਸੀਂ ਲੱਚਰਤਾ ਵਾਲਾ ਆਪਸ਼ਨ ਚੁਣਿਆ।
ਜੀ।
ਮੈਂ ਇਸ ਗੱਲ 'ਚ ਤੁਹਾਡਾ ਸਪੋਰਟ ਨਹੀਂ ਕਰੂੰਗਾ, ਨੈਵਰ। ਤੁਸੀਂ ਲੱਚਰਤਾ ਵਾਲਾ ਆਪਸ਼ਨ, ਮੇਰੀ ਵਕਾਲਤ ਨਹੀਂ ਚੱਲ ਰਹੀ।
ਹੂੰ
ਮੈਂ ਚਲੋ ਕਹਿੰਦਾ, ਮੈਂ ਮੈਨੂੰ ਬਹੁਤ ਸਾਲ ਹੋ ਗਏ ਵਕਾਲਤ ਕਰਦੇ, ਸਾਡੀ ਵਕਾਲਤ ਨੂੰ ਵੀ ਟਾਈਮ ਲੱਗਦਾ ਚੱਲਦੇ, ਤਾਂ ਕੀ ਕਰੀਏ ਅਸੀਂ ਲੱਚਰਤਾ ਵੱਲ ਚੱਲ ਜਾਈਏ, ਅਸੀਂ ਨੱਚਣ ਲੱਗ ਜਾਈਏ ਠੁਮਕੇ ਲਾ ਕੇ ਚੁੰਨੀਆਂ ਬੰਨ੍ਹ ਕੇ?
ਜੀ ਜੀ।
ਜੇ ਸਾਡੀ ਵਕਾਲਤ ਨਹੀਂ ਚੱਲ ਰਹੀ, ਸਾਡੀ ਵਕਾਲਤ ਨੂੰ ਇੱਕ ਐਡਵੋਕੇਟ ਨੂੰ ਕਾਮਯਾਬ ਹੋਣ ਲਈ ਘੱਟੋ ਘੱਟ ਨਹੀਂ ਦਸ ਪੰਦਰਾਂ ਸਾਲ ਲੱਗਦੇ ਨੇ, ਤਾਂ ਜੇ ਸਾਡੀ ਵਕਾਲਤ ਹੁਣ ਤੁਰਨ ਲੱਗੀ ਹੈ ਤਾਂ ਅਸੀਂ ਲੱਚਰਤਾ ਵੱਲ ਚੱਲ ਜਾਈਏ ਜੀ?
ਜੀ
ਸਾਡੀ ਵਕਾਲਤ ਤਾਂ ਚੱਲ ਨਹੀਂ ਰਹੀ, ਸਾਡੇ ਕੋਲ ਤਾਂ ਕਲਾਇੰਟ ਆ ਨਹੀਂ ਰਹੇ ਸੀ ਜੀ, ਅਸੀਂ ਤਾਂ ਲੱਚਰਤਾ ਵੱਲ ਚੱਲ ਗਏ, ਅਸੀਂ ਤਾਂ ਗਾਲਾਂ ਦੇਣ ਲੱਗ ਗਏ ਆਨਲਾਈਨ।
ਜੀ
ਗਲਤ ਗੱਲ ਹੈ ਸੁਰਲੀਨ ਜੀ, ਤੁਸੀਂ ਭੈਣਾਂ ਵਰਗੇ ਹੋ, ਤੁਹਾਡੇ ਵਾਸਤੇ ਸਲਾਹ ਹੈ ਵੀ ਹੱਲੇ ਵੀ ਸੁਧਰ ਜਾਓ। ਇਹ ਗਾਲਾਂ ਕੱਢ ਕੇ ਅਸੀਂ ਆਪਣੀ ਆਣੇ ਵਾਲੀ ਮੰਡੀਰੀ ਖਰਾਬ, ਅਸੀਂ ਆਪਣੀ ਆਣੇ ਵਾਲੀ ਪੰਜੀਰੀ ਖਰਾਬ ਕਰ ਰਹੇ ਨੇ, ਹੋਰ ਅਸੀਂ ਕੁਝ ਨਹੀਂ ਕਰ ਰਹੇ।
ਜੀ ਜੀ ਸ਼ਰਮਾ ਜੀ, ਤੁਹਾਨੂੰ ਨਹੀਂ ਲੱਗਦਾ ਕਿ ਇੱਕ ਪਾਸੇ ਸਮਾਜ ਵੀ ਇਸ ਦਾ ਜ਼ਿੰਮੇਵਾਰ ਹੈ ਕਿ ਜੋ ਲੋਕ ਦੇਖਦੇ ਨੇ, ਮੈਂ ਦੇਖਿਆ ਕਿ ਲੱਖਾਂ ਦੇ ਵਿਊ ਹੁੰਦੇ ਨੇ, ਲੱਖਾਂ ਦੇ ਉਹਨਾਂ ਵਿਊ ਹੁੰਦੇ ਨੇ।
ਬਿਲਕੁਲ ਜੀ, ਦੇਖੋ ਤਮਾਸ਼ਬੀਨ ਨੇ ਲੋਕ, ਮੈਂ ਤਾਂ ਸ਼ਰੇਆਮ ਕਹਿ ਰਿਹਾ, ਤਮਾਸ਼ਬੀਨ ਨੇ ਲੋਕ ਜਿਹੜੇ ਇਹ ਇਹੋ ਜਿਹੇ ਕੰਟੈਂਟ ਨੂੰ ਸਪੋਰਟ ਕਰਦੇ ਨੇ, ਉਹ ਤਮਾਸ਼ਬੀਨ ਨੇ ਸਿਰੇ ਦੇ ਸਿਰੇ ਦੇ।
ਜੀ ਹੂੰ ਹੂੰ
ਮੈਂ ਜ਼ਿਆਦਾ ਗੱਲਾਂ ਨਹੀਂ ਕਹਿੰਦਾ, ਪਰ ਮੈਂ ਇੰਨੀ ਕੁ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਜਦੋਂ ਤੱਕ ਪਰੋਸੋਗੇ ਨਹੀਂ ਕਿਸ ਕੁਛ ਤਾਂ ਉਹ ਕਿਵੇਂ ਫੈਲੂਗਾ?
ਹੂੰ ਹੂੰ ਹੂੰ
ਤੁਸੀਂ ਪਰੋਸਣਾ ਬੰਦ ਕਰ ਦਿਓ, ਪਰੋਸੋ ਹੀ ਨਾ, ਉਹ ਫੈਲੇਗਾ, ਉਹ ਉਹ ਉਹਨੇ ਕੰਟੈਂਟ ਨੇ ਅੱਗੇ ਜਾਣਾ ਹੀ ਨਹੀਂ ਕਿਤੇ।
ਹੂੰ
ਬੰਦ ਤਾਂ ਕਰੋ ਨਾ ਕਰਨਾ, ਪਰੋਸਣਾ ਬੰਦ ਕਰੋ ਤਦੀ ਤਾਂ।
ਫਿਰ ਪਰੋਸਣਾ ਕਿਵੇਂ ਬੰਦ ਹੋ ਸਕਦਾ?
ਪਰੋਸਣ ਵਾਲਾ ਕਿਉਂ ਨਹੀਂ ਬੰਦ ਹੋ ਸਕਦਾ? ਲਿਆਓ ਮੈਨੂੰ ਤੁਸੀਂ ਲਿਸਟ ਦਿਓ, ਸਰਕਾਰ ਇੱਕ ਪੈਨਲ ਬਣਾਏ, ਮੈਂ ਔਨ ਔਨ ਤੁਹਾਡੇ ਕੈਮਰਾ ਰਾਹੀਂ ਚੈਲੰਜ ਕਰਦਾ, ਤੁਸੀਂ ਮੈਨੂੰ ਪੈਨਲ ਦਾ ਮੈਂਬਰ ਹੀ ਲਾ ਦਿਓ, ਮੈਂ ਨਹੀਂ ਕਹਿੰਦਾ।
ਤੁਸੀਂ ਇਸ ਗੱਲ ਨੂੰ ਮੰਨਦੇ ਹੋ ਕਿ ਸਰਕਾਰ ਨੂੰ ਇਸ ਕੰਮ 'ਚ ਪਹਿਲ ਕਰਨੀ ਚਾਹੀਦੀ ਹੈ?
ਮੈਂ ਬਿਲਕੁਲ ਪਹਿਲ ਕਰਨੀ ਚਾਹੀਦੀ ਹੈ ਔਰ ਕਰਨੀ ਪੈਣੀ।
ਜੇਕਰ ਕੀਤੀ ਹੁੰਦੀ ਤਾਂ ਇਹ ਗੱਲ ਹੁੰਦੀ ਨਾ।
ਮੈਂ ਜੇ ਨਹੀਂ ਕੀਤੀ, ਮੈਂ ਮੈਂ ਨਹੀਂ ਕੀਤੀ ਜੇ ਸਰਕਾਰ ਨੇ ਪਹਿਲ, मैं हाई कोर्ट जाऊंगा, पब्लिक इंटरेस्ट लिटिगेशन पी I L में जाऊंगा, रिट में जाऊंगा, व्हाटसोएवर जिसमें भी डीम्स फिट, तो मैं हाई कोर्ट जाऊंगा और बहुत जल्द जाऊंगा, अगले हफ्ते के अंदर अंदर जाऊंगा।
ਹੂੰ
छुट्टियां अभी हमारी वेकेशन चल रही हैं, जिस दिन वेकेशन खुल गई मैं एक अर्जेंट पीएल में हंड्रेड परसेंट जाऊंगा और मैं कहूंगा हाई कोर्ट को कि अगर सरकार ने अगर कोई आदेश प्रताड़ित नहीं किया, चाहे वो सेंटर की हो चाहे वो स्टेट बॉडी हो, क्योंकि अभी मेरे ख्याल से जो हमारे स्टेट वुमेन कमीशन के जो चेयरमैन पर्सन है मैडम, उन्होंने भी एक कहा है कि मैं मोदी साहब को भी चिट्ठी लिखूंगी, डी जी साहब को भी लिखूंगी और सी एम साहब पंजाब को भी लिखूंगी।
ਹੂੰ ਜੀ ਜੀ
तो चिट्ठियां लिखने से कुछ नहीं होना, ਚਿੱਠੀਆਂ ਲਿਖਣੇ ਸੇ ਕੁਝ ਨਹੀਂ ਹੋਣਾ।
ਹੂੰ
You have to you have to take some decisions, harsh decisions.
ਜੀ।
ਤੁਹਾਨੂੰ ਘੱਟੋ ਘੱਟ ਨਹੀਂ ਤਿੰਨ ਚਾਰ ਸੌ ਪਰਚਾ ਦੇਣਾ ਪੈਣਾ ਸ਼ਾਰਟ ਲਿਸਟ ਕਰਕੇ ਨਾ ਅਕਾਊਂਟਾਂ ਤੇ, ਤਦ ਜਾ ਕੇ ਸਵਾਦ ਆਣਾ ਸੀਐਮ ਸਾਹਿਬ।
ਜੀ। ਹੂੰ ਹੂੰ
ਕਿਉਂਕਿ ਇੱਕ ਅਲੱਗ ਬੋਰਡ ਬਣਾਓ ਤੁਸੀਂ, ਉਸ ਬੋਰਡ ਦਾ ਮੈਨੂੰ ਮੈਂਬਰ ਬਣਾ ਦਿਓ, ਸ਼ਾਰਟ ਲਿਸਟ ਕਰਕੇ ਦੇ ਦਿਓ ਤੇ ਪਰਚਾ ਦਰਜ ਕਰਨ ਦੀ ਮੇਰੇ ਤੇ ਪਾਵਰ ਦੇ ਦਿਓ ਮੇਰੀ ਇਸ ਕਲਮ 'ਚ।
ਹੂੰ
ਮੈਂ ਐਡਵੋਕੇਟ ਆ, ਮੈਂ ਬਾਈ ਪ੍ਰੋਫੈਸ਼ਨ ਐਡਵੋਕੇਟ ਆ, ਮੈਂ ਕਿਸੇ ਵੀ ਕਨਸਟੀਟਿਊਸ਼ਨਲ ਬਾਡੀ ਤੇ ਮੈਂਬਰ ਆ ਸਕਦਾ।
ਹੂੰ
ਤੁਸੀਂ ਸਰਕਾਰ ਮੈਨੂੰ ਮੈਂਬਰ ਹੀ ਬਣਾ ਦੇ, ਮੈਂ ਫ੍ਰੀ ਆਫ ਕੋਸਟ ਸਟੇਟ ਲਈ ਕੰਮ ਕਰਨ ਨੂੰ ਤਿਆਰ ਆ।
ਹੂੰ ਜੀ। ਹੂੰ
ਮੈਨੂੰ ਬਣਾਏ ਮੈਂਬਰ, ਔਰ ਮੈਂ ਮੈਂਬਰ ਬਣਦੇ ਸਾਰ ਹੀ ਤੁਸੀਂ ਮੈਨੂੰ ਸ਼ਾਰਟ ਲਿਸਟ ਕਰਕੇ ਦੇ ਦਿਓ ਔਰ ਕਹਿ ਦਿਓ ਮੇਰੀ ਡਿਊਟੀ ਲਾ ਦਿਓ ਵੀ ਚਾਹੇ ਭਾਵੇਂ ਪੂਰੇ ਇੰਡੀਆ ਮੈਨੂੰ ਆਪਣੇ ਖਰਚੇ ਤੇ ਜਾਣਾ ਪਏ, ਮੈਂ ਲੱਚਰਤਾ ਜਿੰਨੇ ਵੀ ਫੈਲਾਉਂਦੇ ਨੇ ਮੈਂ ਸਭ ਤੇ ਪਰਚਾ ਦਰਜ ਕਰਾ ਦੂੰਗਾ ਜਾ ਕੇ।
ਹੂੰ ਸ਼ਰਮਾ ਜੀ, ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਇੱਕ ਫਿਰੌਤੀਆਂ ਦਾ ਦੌਰ ਸ਼ੁਰੂ ਹੋ ਜਾਏਗਾ? ਕਿਉਂਕਿ ਪਹਿਲਾਂ ਕਲਾਕਾਰਾਂ ਨੂੰ ਟਾਰਗੇਟ ਕੀਤਾ ਜਾਂਦਾ, ਪਹਿਲਾਂ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਹੈ, ਉਹ ਵੀ ਇਸੇ ਟਾਰਗੇਟ ਕੀਤੇ ਕੀਤਾ ਜਾਂਦਾ ਸੀ ਉਹਨੂੰ ਫਿਰੌਤੀਆਂ ਵਾਸਤੇ। ਤੁਹਾਨੂੰ ਲੱਗਦਾ ਨਹੀਂ ਕਿ ਹੁਣ ਇਨਫਲੂਐਂਸਰ ਦਾ ਟਾਈਮ ਆ ਗਿਆ, ਉਹਨਾਂ ਨੂੰ ਟਾਰਗੇਟ ਕੀਤਾ ਜਾਏਗਾ?
ਦੇਖੋ, ਇਨਫਲੂਐਂਸਰ ਹੈ ਨਾ, ਮੈਂ ਦੱਸਾਂ ਭਾਜੀ, ਇੱਕ ਅਲਾਹਾਬਾਦੀਆ ਸੀਗਾ, ਉਹਨੇ ਇੰਨਾ ਗੰਦ ਬਕਿਆ, ਅਲਾਹਾਬਾਦੀਆ ਸੀ, ਇੱਕ ਹੋਰ ਸੀਗਾ ਇੰਸਟਾ, ਇਹਨਾਂ ਨੇ ਨਾ ਭਾਜੀ ਗੰਦ ਪਾਤਾ।
ਹੂੰ ਹੂੰ
ਇਹ ਕੀ ਸੋਚਦੇ ਨੇ? ਇਹ ਸੋਚਦੇ ਨੇ ਵੀ ਜੇ ਅਸੀਂ ਗੰਦ ਪਾਵਾਂਗੇ ਸਾਡਾ ਕੰਟੈਂਟ ਚੱਲੂਗਾ। ਕੰਟੈਂਟ ਹੋਰ ਵੀ ਬੜੇ ਇੰਸਟਾਗ੍ਰਾਮ ਇਨਫਲੂਐਂਸਰ ਨੇ ਜਿਨ੍ਹਾਂ ਦਾ ਚੱਲਦਾ, ਬਹੁਤ ਵਧੀਆ ਚੱਲਦਾ, ਔਰ ਜੋ ਅੱਛਾ ਕੰਟੈਂਟ ਪਾਉਂਦੇ ਨੇ।
ਜੀ।
ਕਈ ਕੁੜੀਆਂ ਵੀ ਨੇ, ਉਹ ਸਿਰਫ ਡਾਂਸ ਕਰਦੀਆਂ ਨੇ, ਅੱਛਾ ਕੱਥਕ ਕਰਦੀਆਂ ਨੇ, ਕੋਈ ਕੁੜੀਆਂ ਬਾਲੀਵੁੱਡ ਤੇ ਡਾਂਸ ਕਰਦੀਆਂ ਨੇ, ਪਰ ਉਹਨਾਂ ਨੇ ਕੱਪੜੇ ਪੂਰੇ ਪਾਏ ਹੁੰਦੇ ਨੇ।
ਹੂੰ ਹੂੰ
ਅਸੀਂ ਨਹੀਂ ਕਹਿੰਦੇ ਤੁਸੀਂ ਨਾ ਨੱਚੋ, ਅਸੀਂ ਨਹੀਂ ਕਹਿੰਦੇ ਤੁਸੀਂ ਡਾਂਸ ਵੀਡੀਓਜ਼ ਨਾ ਬਣਾਓ, ਬਣਾਓ, ਪਰ ਘੱਟੋ ਘੱਟ ਕੱਪੜਿਆਂ ਦਾ ਤਾਂ ਧਿਆਨ ਰੱਖੋ, ਕਿਉਂਕਿ ਜਿਵੇਂ ਅੱਜ ਤੁਸੀਂ ਕਰ ਰਹੇ ਹੋ ਸਮਾਜ ਨੇ ਉਹੀ ਤੁਹਾਨੂੰ ਵਾਪਸ ਮੋੜ ਕੇ ਦੇਣਾ।
ਹੂੰ ਹੂੰ
ਕੱਲ ਨੂੰ ਤੁਹਾਡੇ ਬੱਚੇ ਵੀ ਹੋਣੇ ਆ, ਤਾਂ ਤੁਹਾਡਾ ਵੀ ਜਿਹੜਾ ਵੰਸ਼ ਹੈ ਉਹ ਇਸ ਦੁਨੀਆ 'ਚ ਆਣਾ ਹੈ।
ਹੂੰ ਹੂੰ
ਕਹੀਂ ਐਦਾਂ ਦੀ ਗੱਲ ਨਾ ਹੋ ਜੇ ਵੀ ਕੱਲ ਨੂੰ ਜਿਹੜੇ ਇੰਸਟਾਗ੍ਰਾਮ ਜਿਹੜੇ ਇਨਫਲੂਐਂਸਰ ਨੇ ਇਹਨਾਂ ਦੇ ਕੱਲ ਇੱਕ ਇੱਕ ਕੋਮਲ ਹੋਰ ਜੰਮੀ ਪਈ ਔਰ ਇਹਨਾਂ ਨੂੰ ਉਹ ਭੁਗਤਣਾ ਪੈ ਜੇ ਦੁਬਾਰਾ।
ਹੂੰ
ਤੇ ਮੇਰੀ ਤਾਂ ਇਹੀ ਨਸੀਹਤ ਹੈ।
ਹੂੰ
ਦੂਜੀ ਗੱਲ, ਤੁਸੀਂ ਕਹਿ ਰਹੇ ਹੋ ਫਿਰੌਤੀ ਵਾਲੀ ਗੱਲ, ਭਾਜੀ ਫਿਰੌਤੀ ਦੇਖੋ, ਕਿਸੇ ਵੀ ਕਿਸੇ ਦਾ ਮਰਡਰ ਕਰਤਾ ਹੁਣੇ, ਹਾਲੇ ਤੱਕ ਤਾਂ ਪ੍ਰੂਫ ਤਾਂ ਹੋਇਆ ਨਹੀਂ, ਹਾਲੇ ਤਾਂ ਐਲੀਗੇਸ਼ਨ, ਦੇਖੋ ਵਿਚਾਰਾਂ ਦੀ ਲੜਾਈ ਹੈ, ਹਾਲੇ ਤਾਂ ਸਿਰਫ ਐਲੀਗੇਸ਼ਨ ਲੱਗ ਰਹੇ ਨੇ ਤਾਂ ਸਾਨੂੰ ਗਾਲਾਂ ਪੜ ਰਹੀਆਂ ਨੇ।
ਹੂੰ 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 ਹੂੰ
ਅਸੀਂ ਤੁਹਾਡੇ ਕੈਮਰੇ ਰਾਹੀਂ ਆਪਣੇ ਪੱਖ ਰੱਖਦੇ ਨੇ ਤਾਂ ਸਾਨੂੰ ਤੁਹਾਡੇ ਨੀਚੇ ਕਮੈਂਟਾਂ ਦੀ ਗਾਲਾਂ ਦੀ ਝੜੀ ਪੈ ਜਾਂਦੀ ਹੈ, ਗਾਲਾਂ ਗਾਲਾਂ ਗਾਲਾਂ, ਵੀ ਜਿਵੇਂ ਪਤਾ ਨਹੀਂ ਅਸੀਂ ਕੀ ਵਿਗਾੜਤਾ ਉਹ।
ਹੂੰ ਹੂੰ ਹੂੰ
ਵੀ ਭਰਾ ਜੀ ਪਹਿਲਾਂ ਇੰਟਰਵਿਊ ਪੂਰਾ ਸੁਣ ਤੋਂ ਲਓ, ਅਸੀਂ ਅੱਛੀ ਚੰਗੀ ਗੱਲ ਹੀ ਕਰ ਰਹੇ ਨੇ, ਅਸੀਂ ਮਾੜੀ ਗੱਲ ਨਹੀਂ ਕਰ ਰਹੇ। ਅਸੀਂ ਪੰਜਾਬ ਦਾ ਬੁਰਾ ਨਹੀਂ ਚਾਹੁੰਦੇ, ਅਸੀਂ ਪੰਜਾਬ ਦੇ ਅਗੇਂਸਟ ਨਹੀਂ ਆ, ਅਸੀਂ ਪੰਜਾਬ ਦੀ ਸੰਸਕ੍ਰਿਤੀ ਦੇ ਅਗੇਂਸਟ ਨਹੀਂ ਆ, ਅਸੀਂ ਉਹਨੂੰ ਸੁਧਾਰਨਾ ਚਾਹੁੰਦੇ ਨੇ।
ਹੂੰ
ਪਰ ਗੈਂਗਸਟਰਵਾਦ ਇੱਕ ਬਹੁਤ ਵੱਡਾ ਟੌਪਿਕ ਹੈ, ਇਹ ਬਹੁਤ ਡਿਫਰੈਂਟ ਐਂਗਲ ਤੋਂ ਪੁਲਿਸ ਨੂੰ ਇਹਦੇ ਤੇ ਇਨਵੈਸਟੀਗੇਟ ਕਰਨਾ ਪੈਣਾ।
ਹੂੰ
ਇਹ ਨਹੀਂ ਵੀ ਪੈਨ ਡ੍ਰੌਪ, ਇਹਦੇ ਤੇ ਇੱਕ ਕਹਾਵਤ ਹੈ ਵੀ pen drop pen drop investigation ਇਸਮੇਂ ਇਸ ਇਹਦੇ ਇਸ ਕੇਸ 'ਚ ਨਹੀਂ ਚੱਲਣੀ।
ਹੂੰ
ਪੈਨ ਡ੍ਰੌਪ ਇਨਵੈਸਟੀਗੇਸ਼ਨ ਐਸਐਸਪੀ ਸਾਹਿਬ ਇਸਮੇਂ ਨਾ ਕरें, इसमें तो ਕਲਮ ਖੋਲ ਕੇ ਇਨਵੈਸਟੀਗੇਸ਼ਨ ਕरें ਕਿ ਇਹਦੇ ਵਿੱਚ ਹੋਰ ਕਿਹੜੇ ਕਿਹੜੇ ਐਂਗਲ ਆ ਸਕਦੇ ਨੇ, ਗੈਂਗਸਟਰ ਟੱਚ ਤੋਂ ਨਹੀਂ ਹੈ।
ਹੂੰ ਹੂੰ
ਕਈ ਕੱਲ ਨੂੰ ਮਾਰਤੀ ਕੁੜੀ, ਹੁਣ ਉਹਦੇ ਤੇ ਉਹਦੇ ਉਹਦੇ ਚੱਕਰ 'ਚ ਬਾਕੀ ਇਨਫਲੂਐਂਸਰਾਂ ਤੋਂ ਫਿਰੌਤੀਆਂ ਤੋਂ ਨਹੀਂ ਮੰਗੀ ਜਾਣਗੀਆਂ। ਕਈ ਐਂਗਲ ਸਰਚ ਕਰਕੇ ਉਸ ਤੋਂ ਬਾਅਦ ਕਿਸੇ ਨਿਸ਼ਕਰਸ਼ ਅਸੀਂ ਉੱਤੇ ਆਈਏ ਤਾਂ ਮੈਂ ਮੇਰੀ ਇਹੀ ਨਸੀਹਤ ਹੈ।
ਜੀ ਜੀ। ਹੂੰ ਸ਼ਰਮਾ ਜੀ, ਇਸ ਟੌਪਿਕ ਤੋਂ ਹਟ ਕੇ ਇੱਕ ਸਵਾਲ ਹੈ ਮੇਰਾ। ਪੰਜਾਬ, ਪੰਜਾਬੀ ਅਤੇ ਪੰਜਾਬ ਦੀ ਦੁਹਾਈ ਦੇਣ ਵਾਲੀ ਪੰਜਾਬ ਸਰਕਾਰ ਵੱਲੋਂ ਇੱਕ ਚਲਾਇਆ ਗਿਆ ਸੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਕੁਝ ਫਾਰਮ ਇਹਨਾਂ ਨੇ ਤਿਆਰ ਕੀਤੇ ਨੇ ਜਿਹੜੇ ਕਿ ਹਿੰਦੀ 'ਚ ਤਿਆਰ ਕੀਤੇ ਨੇ, ਮਤਲਬ ਕਿ ਇਹ ਮਸਲਾ ਪੰਜਾਬ ਦਾ, ਇਹ ਮੁਹਿੰਮ ਪੰਜਾਬ ਦੀ ਆ, ਉਹ ਹਿੰਦੀ 'ਚ ਤਿਆਰ ਕੀਤੇ ਨੇ, ਸਰਪੰਚਾਂ ਤੋਂ ਭਰਾਏ ਜਾਣੇ ਨੇ ਕਿ ਤੁਹਾਡੇ ਪਿੰਡ 'ਚ ਕੌਣ ਨਸ਼ਾ ਕਰਦਾ, ਕੌਣ ਨਹੀਂ ਕਰਦਾ। ਤੁਹਾਨੂੰ ਕੀ ਲੱਗਦਾ ਕਿ ਉਹ ਫਾਰਮ ਹਿੰਦੀ ਛਪਣੇ ਚਾਹੀਦੇ ਸੀ?
ਦੇਖੋ, ਪੰਜਾਬ ਦੀ ਮਾਂ ਬੋਲੀ ਹੈ ਪੰਜਾਬੀ।
ਜੀ।
ਇਸ ਤੇ ਇਹਦੇ ਇਹਦੇ ਟੌਪਿਕ ਤੇ ਕਮੈਂਟ ਕਰਨਾ ਮੈਂ ਉਚਿਤ ਨਹੀਂ ਸਮਝਦਾ, ਪਰ ਫਿਰ ਵੀ ਤੁਸੀਂ ਸਵਾਲ ਪੁੱਛਿਆ, ਮੈਂ ਦੱਸ ਦਿੰਦਾ। ਦੇਖੋ, ਪੰਜਾਬ ਦੀ ਮਾਂ ਬੋਲੀ ਪੰਜਾਬੀ ਹੈ ਸਾਡੀ, ਤਾਂ ਪੰਜਾਬੀ ਮਾਂ ਬੋਲੀ ਹੋਣ ਦੇ ਨਾਤੇ ਅਗਰ ਪੰਜਾਬੀ ਨੂੰ ਸਭ ਤੋਂ ਪਹਿਲਾਂ ਅਧਿਕਾਰ ਪੰਜਾਬੀ ਦਾ ਪੰਜਾਬ 'ਚ ਮਾਂ ਬੋਲੀ ਦਾ ਹੋਣਾ ਚਾਹੀਦਾ।
ਜੀ। ਹੂੰ
ਜਿਵੇਂ ਹਰਿਆਣਾ 'ਚ ਹਿੰਦੀ ਹੈ, ਬਾਕੀ ਸਟੇਟਾਂ 'ਚ ਉਹਨਾਂ ਦੀ ਭਾਸ਼ਾ ਹੈ, ਤਮਿਲਨਾਡੂ 'ਚ ਤਮਿਲ ਹੈ, ਕੇਰਲਾ ਕੇਰਲਾ 'ਚ ਕੰਨੜ ਹੈ, ਤਾਂ ਪੰਜਾਬੀ 'ਚ ਪੰਜਾਬ 'ਚ ਪੰਜਾਬੀ ਹੈ। ਜਿਵੇਂ ਪੰਜਾਬ ਸਰਕਾਰ ਨੇ ਕਿਹਾ ਸੀ, ਸਰਕਾਰ ਨੇ ਸਾਡੀ ਵੀ ਬੋਰਡ ਆ ਜਿਹੜੇ ਹੋਣਗੇ ਉਹ ਵੀ ਪੰਜਾਬੀ 'ਚ ਹੋਣਗੇ। ਕੁਝ ਕਿਤੇ ਕਿਤੇ ਫਰਕ ਹੈ ਵੀ, ਪਰ ਜੇ ਫਾਰਮਾਂ ਦੀ ਗੱਲ ਹੈ ਤਾਂ ਫਾਰਮ ਦੇਖੋ, ਜਦੋਂ ਅਸੀਂ ਅਰਬਨ ਅਰਬਨ ਜਿਹੜੇ ਅਰਬਨ ਸੈਕਟਰਸ ਨੇ ਉਹ ਤਾਂ ਪੜ੍ਹ ਲੈਣਗੇ ਹਿੰਦੀ, ਜਿਹੜੇ ਰੂਰਲਸ ਨੇ, ਪਿੰਡ ਦੀ ਮੰਡੀਰ ਹੈ, ਪਿੰਡ ਦੇ ਬੱਚੇ ਨੇ, ਕਈ ਕਈ ਐਸੇ ਵਿਚਾਰੇ ਬਜ਼ੁਰਗ ਨੇ ਜਿਹੜਿਆਂ ਨੂੰ ਹਿੰਦੀ ਨਹੀਂ ਆਉਂਦੀ, ਜਿਨ੍ਹਾਂ ਨੇ ਕਦੀ ਪੜ੍ਹੀ ਨਹੀਂ, ਉਹਨਾਂ ਦਾ ਵੀ ਸੋਚੋ।
ਹੂੰ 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 ਹੂੰ
ਤੁਸੀਂ ਪਹਿਲਾਂ ਪੰਜਾਬੀ ਕਰ ਦਿਓ, ਫਿਰ ਹਿੰਦੀ ਤੋਂ ਤੁਸੀਂ ਡਿਵਰਸੀਫਾਈ ਕਰੋ ਫਾਰਮ। ਮੈंने ਤੇ ਮੇਰੀ ਤਾਂ ਇਹੀ ਐਡਵਾਈਸ ਹੈ ਸਰਕਾਰ ਨੂੰ ਵੀ ਤੁਸੀਂ ਲੈਟ ਦਾ ਤੁਸੀਂ ਪ੍ਰਿੰਟ ਇੱਕ ਫਾਰਮ ਦੁਬਾਰਾ ਕਰਾਓ, ਉਹਨੂੰ ਡਿਵਰਸੀਫਾਈ ਕਰੋ, let the let divide two parts, form ਦੇ ਦੋ ਪਾਰਟ ਕਰ ਦਿਓ, ਵੀ ਪੰਜਾਬੀ ਉੱਤੇ ਕਰ ਦਿਓ, ਇੰਗਲਿਸ਼ ਹਿੰਦੀ ਨੀਚੇ ਕਰ ਦਿਓ, ਵੀ ਜਿਹਨੇ ਜਿਹਨੂੰ ਪੰਜਾਬੀ, ਕਈ ਕਈ ਇੱਦਾਂ ਦੇ ਵੀ ਲੋਕ ਨੇ ਜਿਹੜੇ ਪ੍ਰਵਾਸੀ ਭਰਾ ਨੇ, ਜਿਹੜੇ ਪਿੰਡਾਂ 'ਚ ਵਸੇ ਹੋਏ ਨੇ, ਜਿਨ੍ਹਾਂ ਨੂੰ ਪੰਜਾਬੀ ਨਹੀਂ ਆਉਂਦੀ, ਅਸੀਂ ਉਹਨਾਂ ਦਾ ਵੀ welcome ਕਰਦੇ ਨੇ ਉਹਨਾਂ ਉਹਨਾਂ ਲਈ।
ਹੂੰ ਜੀ।
ਜੇ ਪਰ ਤੁਸੀਂ ਚਾਹੋ ਕਹੋਗੇ ਯੂਨੀਵਰਸਲ ਲੈਂਗੁਏਜ ਹੀ ਅਸੀਂ ਹਿੰਦੀ ਕਰ ਦਈਏ ਪੰਜਾਬ ਦੀ, ਤਾਂ ਉਹ ਗਲਤ ਚੀਜ਼ ਹੈ, ਉਹ ਨਹੀਂ। ਫਾਰਮ ਤੇ ਇਹ ਪੰਜਾਬੀ ਤਾਂ ਮਸਟ ਹੈ ਜੀ।
ਸ਼ਰਮਾ ਜੀ, ਅੱਜ ਲੁਧਿਆਣਾ ਜਿਮਨੀ ਚੋਣ ਹੈ, VOTING ਹੋ ਰਹੀ ਹੈ, ਤੁਹਾਡਾ ਕੀ ਇਸ ਤੇ ਵਿਚਾਰ ਹੈ? ਤੁਹਾਨੂੰ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਕੰਮਾਂ ਨੂੰ ਦੇਖਦੇ ਹੋਏ ਲੋਕ ਉਹਨਾਂ ਨੂੰ ਲੁਧਿਆਣੇ 'ਚ ਪ੍ਰਵਾਨ ਕਰਨਗੇ?
ਦੇਖੀਏ, ਬਿਲਕੁਲ ਜੀ, ਆਮ ਆਦਮੀ ਪਾਰਟੀ, ਮੈਂ ਇਹ ਨਹੀਂ ਕਹਾਂਗਾ ਵੀ ਆਮ ਆਦਮੀ ਪਾਰਟੀ ਕੋਈ ਕੰਮ ਨਹੀਂ ਕਰ ਰਹੀ। Fifty thousand plus jobs has been had been given till yet from the Aam Aam Aadmi Party ਨੇ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਵੰਡ ਚੁੱਕੀ ਹੈ ਇਸ ਟਾਈਮ ਤੱਕ। ਸਰਕਾਰ ਅੱਛਾ ਕੰਮ ਕਰ ਰਹੀ ਹੈ ਤੇ ਰਿਪੀਟ ਹੋਊਗੀ, ਕਿਉਂਕਿ ਐਦਾਂ ਤਾਂ ਕੁਝ ਹੈ ਨਹੀਂ ਨੈਗੇਟਿਵਿਟੀ ਐਂਡ ਬੈਡ ਇੰਪੈਕਟ ਵੀ ਜਿਹੜੀ ਸਰਕਾਰ ਨਾ ਰਿਪੀਟ ਹੋ ਜਾਂ ਨਾ ਉੱਥੇ ਸੀਟ ਆਈਏ ਆਏ। ਲੈਟ ਦਾ ਪਬਲਿਕ ਡਿਸਾਈਡ ਵੀ ਕੀ ਹੋਤਾ ਹੈ।
ਜੀ, ਧੰਨਵਾਦ ਜੀ।
ਧੰਨਵਾਦ।
ਸੋ ਇਹ ਸੀ ਸਾਡੇ ਨਾਲ ਸਿਆਸੀ ਮਾਹਰ, ਸ਼ਿਵ ਸੈਨਾ ਪੰਜਾਬ ਦੇ ਪ੍ਰਧਾਨ ਐਡਵੋਕੇਟ ਕੇਤਨ ਸ਼ਰਮਾ ਜੀ ਨਾਲ ਆਪਣੇ ਪੰਜਾਬ ਦੇ ਤਮਾਮ ਮੁੱਦਿਆਂ ਤੇ ਗੱਲਬਾਤ ਕੀਤੀ, ਜਿਨ੍ਹਾਂ ਦਾ ਕਹਿਣਾ ਹੈ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਸਰੈਂਡਰ ਕਰ ਦੇਣਾ ਚਾਹੀਦਾ ਹੈ ਤੇ ਪੰਜਾਬ ਸਰਕਾਰ ਨੂੰ ਜੋ ਇਨਫਲੂਐਂਸਰ ਨੇ ਉਹਨਾਂ ਤੇ ਪਹਿਲੇ ਹੀ ਬੈਨ, ਉਹਨਾਂ ਦੇ ਅਕਾਊਂਟਾਂ ਤੇ ਬੈਨ ਲਾਉਣਾ ਚਾਹੀਦਾ ਹੈ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, ਦਿਸ਼ਾ ਅਪਡੇਟ ਨਿਊਜ਼, ਜ਼ੀਰਕਪੁਰ।